Back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਗਾਇਸ, ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਕੱਲ ਕਿਹਾ ਸੀਗਾ ਵੀ ਆਪਣਾ ਹੈਗਾ ਵਾਲੀਬਾਲ ਦਾ ਫਾਈਨਲ, ਤੇ ਅੱਜ ਆਪਾਂ ਆਏ ਆ ਜੀ ਅਮਲੋਹ ਖੇਲਣ, ਤੇ ਅੱਜ ਆਪਣਾ ਫਾਈਨਲ ਮੈਚ ਆ। ਤੇ ਇੱਧਰ ਲੱਗਿਆ ਹੋਇਆ ਕਿਸੇ ਹੋਰ ਅਲੱਗ ਟੀਮ ਦਾ, ਦਿਖਾਉਂਦੇ ਆ ਜੀ। ਦੇਖੀ ਬਾਬੇ, ਤੇ ਪਤਾ ਨਹੀਂ ਇਹ ਤੋਂ ਬਾਅਦ ਆਪਣਾ ਮੈਚ ਪਤਾ ਨਹੀਂ ਕਦੋਂ ਮੈਚ ਹੋ ਸਕਦਾ ਆਪਣਾ। ਅੱਗੇ ਇੱਧਰ ਬੈਠੇ ਆਪਣੇ ਸਕੂਲ ਦੀ ਜਨਤਾ। ਆ ਦੇਖੋ ਜੀ ਗਾਂਧੀ। ਬਾਕੀ ਉਧਰ ਦੀਪੀ ਹੁਣੀ ਖੜੇ ਨੇ। ਉਰੇ ਆਓ ਦੀਪੀ। ਬਾਕੀ ਦਿਖਾਵਾਂਗੇ ਤੁਹਾਨੂੰ ਉਦੋਂ ਜਦ ਆਪਣੀ ਟੀਮ ਦਾ ਮੈਚ ਹੋਊਗਾ, ਕਿ ਨਹੀਂ ਪਾਂਡੇ ਜੀ?
ਹਾਂ।
ਬਈ ਪਾਂਡੇ ਦੀ ਫੁੱਲ ਮਿਹਨਤ ਲੱਗੀ ਆ ਕੱਲ, ਇਹਨਾਂ ਨੇ ਜਿਤਾਇਆ ਅੰਡਰ 17 ਵਾਲਿਆਂ। ਪੀਲੀ ਪੀਲੀ ਵਰਦੀ ਵਾਲੀ ਟੀਮ ਹਾਰ ਚੁੱਕੀ ਆ ਤੇ ਉਹ ਸੰਤ ਫਰੀਦ ਵਾਲੇ ਜਿੱਤ ਚੁੱਕੇ ਨੇ, ਤੇ ਐਂ ਕਰਕੇ ਜੀ ਆਪਣੇ ਦਿਲ ਤੇ ਵਾਧੂ ਠੇਸ ਲੱਗੀ। ਦੀਪੀ, ਕੀ ਕਹਿਣਾ ਚਾਹੋਗੇ ਜੀ?
ਓ ਬਲੌਗਰਾ।
ਬਲੌਗਰ ਦੇ ਪੈਰਾਂ 'ਚ ਮਿੱਟੀ ਮਾਰੀ।
ਚਲੋ ਕੋਈ ਦੱਸੋ ਜੀ।
ਉਹ ਠੀਕ ਲੱਗਿਆ।
ਠੀਕ ਲੱਗਿਆ। ਹੁਣ ਤੁਹਾਡਾ ਮੈਚ ਕਾਹਦਾ?
ਕੋਈ ਨਹੀਂ, ਥੋੜੇ
ਤੁਸੀਂ ਕਾਹਦੇ ਚ ਲੱਗੇ ਹੋਏ ਹੋ?
ਟੱਗ
ਟੱਗ ਆਫ ਵਾਰ। ਠੀਕ ਹੈ ਜੀ। ਆਪਣੀ ਟੀਮ ਬਸ ਤਿਆਰ ਰਹਿਣ ਲੱਗੀ ਆ।
ਇੰਦਰ ਨੂੰ ਮਿਲਾ ਯਾਰ।
ਇੰਦਰ ਨੂੰ ਤਾਂ ਮਿਲਾ ਦਾਂ।
ਸੰਤ ਫਰੀਦ ਦੇ ਨਾਲ।
ਦੇਖੋ ਜੀ, ਮੈਚ ਚੱਲਦਾ ਇਹਨਾਂ ਦਾ ਫੁੱਲ ਵਧੀਆ। ਆਪਾਂ ਜਿਤਾਉਣਾ ਚਾਹੁੰਦੇ ਆ ਪੀਲੀ ਵਰਦੀ ਵਾਲਿਆਂ ਨੂੰ। ਦੀਪੀ ਹੋਣੀ।
ਹਾਏ ਹਾਏ ਵਲੌਗ।
ਹਾਂ, ਆਪਾਂ ਤੁਹਾਨੂੰ ਦਿਖਾਵਾਂਗੇ ਜਦ ਤੁਸੀਂ ਖੇਲੋਗੇ। ਓਹੋ, ਦੇਖੀ ਦੀਂਦੇ ਨੇ।
ਆਇਆ ਇੰਦਰ ਹੈ।
ਠੀਕ ਆ ਜੀ, ਠੀਕ ਆ।
ਇਹ ਪੈਣ ਆਇਆ।
ਆ ਦੇਖੋ ਗਾਇਸ।
ਓਏ ਸ਼ਾਬਾਸ਼।
ਗਾਇਸ, ਆਪਣੇ ਵਾਲੇ ਅੱਗੇ ਚੱਲਦੇ ਨੇ ਜੀ। ਮੈਂ ਕਿਹਨੂੰ ਵੀਡੀਓ ਕਾਲ ਲਾਉਣੀ ਆ? ਗਾਇਸ, ਆਪਾਂ ਸਕੂਲ ਤੋਂ ਆ ਗਏ ਜੀ ਤੇ ਆਪਣੀਆਂ ਸਾਰੀਆਂ ਟੀਮਾਂ ਜਿੱਤ ਗਈਆਂ ਤੇ ਆਪਣਾ ਗਲਾ ਬੈਠ ਚੁੱਕਿਆ। ਸਕੂਲ 'ਚ ਹੁੰਦਾ ਨਾ ਫੁੱਲ ਗਾਹ ਪਾਦਾ ਜੀ, ਤਾਂ ਕਰਕੇ ਹੀ ਆਪਣਾ ਫੁੱਲ ਗਲਾ ਬੈਠ ਗਿਆ। ਹੁਣ ਚੱਲੀਏ ਘਰੇ, ਮਿਲਦੇ ਆ ਫਿਰ ਜੀ।
ਫਰੈਸ਼ ਫਰੁਸ਼ ਹੋ ਗਏ, ਖਾਈਏ ਰੋਟੀ ਰੂਟੀ, ਚੱਲੀਏ ਹੁਣ। ਹਾਂਜੀ ਗਾਇਜ਼, ਆਪਾਂ ਵਾਲੀਬਾਲ ਖੇਡ ਕੇ ਆਏ ਸੀਗੇ ਤੇ ਆਪਾਂ ਜਿੱਤ ਚੁੱਕੇ ਹਾਂ। ਆਪਣੀ ਆਈ ਹੈ ਸੈਕਿੰਡ ਪੋਜੀਸ਼ਨ ਤੇ ਅੰਡਰ 19 ਵਾਲੇ ਜਿੱਤ ਚੁੱਕੇ ਨੇ। ਉਹ ਸੈਮੀ ਫਾਈਨਲ ਕੱਲ੍ਹ ਜਿੱਤ ਗਏ ਸੀ, ਫਾਈਨਲ ਉਹਨਾਂ ਦਾ ਅੱਜ ਸੀਗਾ ਤੇ ਫਾਈਨਲ ਉਹ ਜਿੱਤ ਚੁੱਕੇ ਨੇ। ਹੁਣ ਖੇਲਣਗੇ ਉਹ ਆਪਣਾ ਡਿਸਟ੍ਰਿਕਟ। ਮੈਂ ਆਹੀ ਕਹਿੰਦਾ ਵੀ ਡਿਸਟ੍ਰਿਕਟ 'ਚ ਵੀ ਉਹ ਪਹਿਲੇ ਨੰਬਰ 'ਤੇ ਆਉਣ, ਹੈ ਨਾ, ਸਕੂਲ ਦਾ ਨਾਮ ਰੋਸ਼ਨ ਕਰਨ, ਟੀਚਰਾਂ ਦਾ ਨਾਮ ਰੋਸ਼ਨ ਕਰਨ, ਜਿਹੜੇ ਸਾਡੇ ਕੋਚ ਨੇ ਡੀਪੀ ਮੈਡਮ, ਜਿਨ੍ਹਾਂ ਨੇ ਸਾਨੂੰ ਸਿਖਾਇਆ, ਉਹਨਾਂ ਦਾ ਨਾਮ ਰੋਸ਼ਨ ਹੋਵੇ, ਬਹੁਤ ਹੀ ਉਹਨਾਂ ਨੂੰ ਦਿਲ ਨੂੰ ਸਕੂਨ ਮਿਲਦਾ। ਅਤੇ ਅੱਜ ਜਦ ਅਸੀਂ ਆਏ ਖੇਲ ਕੇ, ਬਈ ਬਹੁਤ ਗਾਹ ਚੱਕਤਾ ਸੀ, ਇੰਨਾ ਖੁਸ਼ ਹੋਏ ਸਾਰੇ ਸਕੂਲ ਦੇ ਪ੍ਰਿੰਸੀਪਲ ਸਰ ਇੰਨਾ ਖੁਸ਼ ਹੋਏ। ਠੀਕ ਹੈ ਜੀ, ਜਿਹੜੇ ਕੈਪਟਨ ਸੀਗੇ ਸਾਡੇ ਟੀਮ ਦੇ, ਉਹਨਾਂ ਨੂੰ ਸਾਰਿਆਂ ਨੂੰ, ਜਿੰਨੀਆਂ ਤਿੰਨ ਟੀਮਾਂ ਸੀਗੀਆਂ, ਤਿੰਨਾਂ ਟੀਮਾਂ ਦੇ ਹਾਰ ਪਾਏ ਉਹਨਾਂ ਨੇ। ਇਹ ਬਹੁਤ ਵਧੀਆ ਲੱਗਦਾ ਹੈ ਨਾ ਏਕਮ ਜੀ?
ਹਾਂਜੀ ਗਾਇਸ।
ਤੇ ਏਕਮ ਏਕਮ ਹੁਣ ਉਹ ਸਕੂਲ ਚੋਂ ਹਟ ਚੁੱਕਿਆ, ਇਹਨੇ ਪੱਤਾ ਸਾਫ਼ ਕਰਤਾ ਉਹ ਸਕੂਲ ਚੋਂ।
ਕਿਵੇਂ ਹੋ ਗਾਇਸ?
ਏਕਮ ਹੁਣ ਇੱਧਰ ਵਗ ਚੁੱਕਿਆ, ਇੱਧਰ ਗੋਬਿੰਦਗੜ੍ਹ। ਤੇ ਏਕਮ ਹੁਣ ਘੱਟ ਵੱਧ ਹੀ ਦਿਖਦਾ ਵਲੋਗ 'ਚ ਆਪਣੇ 'ਚ।
ਸੌਰੀ ਗਾਇਸ, ਤੇ ਆਪਾਂ ਕਿੰਨੇ ਦੇਰ ਬਾਅਦ ਬਲੌਗ 'ਚ, ਇਸ ਲਈ ਮੈਂ ਮੰਗਦਾ ਸੌਰੀ।
ਕਿਉਂ?
ਤੇ ਹੁਣ ਆਪਾਂ ਕੀ ਖੇਡੀਏ?
ਖੇਲਣਾ ਕੀ ਆ, ਥੱਕ ਗਏ ਸੀਗੇ ਆ ਕੇ।
ਕੋਈ ਸਵਾਲ ਸਵਾਲ ਕਰੀਏ ਆਪਾਂ ਇੱਕ ਦੂਜੇ ਨੂੰ?
ਨਹੀਂ ਨਹੀਂ, ਥੱਕ ਗਏ ਸੀਗੇ ਗਾਇਸ ਆਪਾਂ ਫੁੱਲ ਤੇ ਸੌਂ ਗਏ, ਰੈਸਟ ਕੀਤੀ।
ਹੂੰ।
ਤਾਂ ਕਰਕੇ ਮੈਂ ਹੁਣ ਅਕੈਡਮੀ ਵੀ ਨਹੀਂ ਗਿਆ ਹੈਗਾ, 2 ਕੁ ਦਿਨ ਹੋਏ। ਕੋਈ ਨਹੀਂ, ਜਾਵਾਂਗੇ ਆਪਾਂ ਅਕੈਡਮੀ ਵੀ। ਬਈ ਜਦ ਅਸੀਂ ਆਏ ਜਿੱਤ ਕੇ ਸਕੂਲ 'ਚ ਗਾਹ ਫੁੱਲ ਚੱਕਤਾ ਗਾਹ, ਮੈਂ ਨਾ ਸਾਰੇ ਸਾਡੇ ਕੰਨੀ ਦੇਖਣ, ਬੱਚੇ ਤੋਂ ਬੱਚਾ। ਪਰ ਇੱਕ ਗੱਲ ਆ ਯਾਰ, ਮੈਂ ਹੈਗਾ ਸੀਗਾ ਗਾਇਸ ਸਪੇਅਰ, ਮੈਨੂੰ ਕਿਹੜਾ ਇੰਨੀ ਆਉਂਦੀ ਆ ਵਾਲੀਬਾਲ ਖੇਲਣੀ, ਆਪਾਂ ਹੈਗੇ ਕ੍ਰਿਕਟ ਵਾਲੇ ਪਲੇਅਰ। ਜਦ ਆਪਾਂ ਗਏ ਸੀਗੇ ਕੱਲ੍ਹ ਮੈਚ ਖੇਲਣ, ਉੱਥੇ ਕੱਲ੍ਹ ਸੀਗਾ ਟੂਰਨਾਮੈਂਟ ਕ੍ਰਿਕਟ ਦਾ, ਜ਼ੋਨ ਖੇਡਦੇ ਸੀਗੇ ਮੁੰਡੇ। ਅਤੇ ਉੱਥੇ ਦਿਲ ਨੂੰ ਜਦ ਖੇਡਦੇ ਨੇ ਫਿਰ ਹੁੰਦਾ ਹੀ ਆ, ਫਿਰ ਕੀੜਾ ਉੱਠ ਖੜ੍ਹਦਾ, ਮੰਨ ਲਓ ਯੋਰੀ ਉੱਠ ਖੜ੍ਹਦਾ।
ਕੀੜਾ ਉੱਠ ਖੜਦਾ।
ਬਾਕੀ ਇਹ ਨੂੰ ਤਾਂ ਪਤਾ ਹੀ ਆ। ਦੇਖ ਲਓ ਜੀ, ਆਪਾਂ ਤੁਹਾਡੇ ਕਰਕੇ ਕੋਠੇ 'ਤੇ ਆਏ ਹਾਂ ਬਲੌਗ ਬਣਾਉਣ, ਵੀ ਤੁਹਾਨੂੰ ਆਪਾਂ ਬਲੌਗ ਬਣਾ ਸਕੀਏ। ਇੰਨੀ ਤੇਜ਼ ਧੁੱਪਾਂ ਏ ਗਾਇਸ, ਅਤੇ ਸਾਡੀ ਇੰਨੀ ਮਿਹਨਤ ਲੱਗਦੀ ਹੈ, ਤੁਹਾਡਾ ਕੀ ਜਾਂਦਾ ਜੀ। ਇੱਕ ਤੁਸੀਂ ਬਸ ਬਲੌਗ ਦੇਖਦੇ ਸਾਰੇ ਇੱਕ ਦੱਬਣਾ ਹੀ ਹੁੰਦਾ ਬਟਨ, ਉਹਨੂੰ ਹੀ ਦੱਬਣਾ ਹੁੰਦਾ ਬਸ, ਉਹਨੂੰ ਦੱਬੋ, ਤੁਹਾਡੀ ਕਿਹੜਾ ਹੀ ਕੁਛ ਉਹ ਲੱਗਦੀ ਆ। ਆਹ ਦੇਖ ਲਓ ਹੁਣ ਗਾਇਸ, ਆਪਾਂ ਬੈਠੇ ਹਾਂ ਇੰਨੀ ਧੁੱਪਾਂ 'ਚ। ਧੁੱਪਾਂ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ, ਫੇਸ ਤੋਂ ਹੀ ਪਤਾ ਲੱਗਦਾ ਹੋਊਗਾ, ਨਹੀਂ ਊਂ ਤਾਂ ਜਾਣ ਕੇ ਵੀ ਨਹੀਂ ਆਏ ਹੁੰਦਾ ਗਾ, ਹੈ ਨਾ ਜੀ।
ਹਾਂਜੀ।
ਤੇ ਗਾਇਸ ਚੈਨਲ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜਿਹੜੇ ਤਾਂ ਆਪ ਲੱਕਾ ਜੀ।
ਤੇ ਆ ਗਏ ਹੁਣ ਆਪਣੇ ਟੀਮਮੇਟਸ। ਚਲੋ ਹੁਣ ਮੈਂ ਚੱਲਿਆ ਖੇਡਣ ਬੈਟ ਬਾਲ। ਚੱਲ ਚੱਲਿਆ।
ਨਹੀਂ ਤੂੰ ਜਾ, ਮੈਂ ਤਾਂ ਥੱਕਿਆ। ਉਹ ਦੇਖੋ ਜੀ ਵੀਰ ਲਖਣ ਬੈਠਾ, ਉਹ ਦੇਖੋ ਜੀ ਕਰਤੀ ਹਾਏ।
ਵੱਡਾ ਡੈਡੀ ਕੋਲ ਆਪਾਂ ਆ ਚੁੱਕੇ ਆ ਤੇ ਵੱਡਾ ਡੈਡੀ ਦੇਖਣ ਗਏ ਟੈਂਕੀ।
ਓਏ, ਅੱਜ ਅਸੀਂ ਨਾ ਕੰਚਨਾ ਫਿਰ ਗਾਇਸ, ਅੱਜ ਸਾਡੀ ਬਾਲ ਚਲੇ ਗਈ ਕੁੱਤੇ ਕੋਲ।
ਕੰਚਨਾ।
ਲਾਂਚ ਕੀਤੀ ਸੀਗੀ।
ਅੱਛਾ ਜੀ,
ਅਸੀਂ ਆਪਣੇ ਕੰਪਿਊਟਰ ਤੇ ਗੂਗਲ ਕ੍ਰੋਮ ਖੋਲ ਕੇ ਉਹਦੇ ਵਿੱਚ YouTube search ਕਰਕੇ ਉੱਥੇ ਹੀ ਟੈਕਨੋ ਗੇਮਰ ਤੇ ਕੰਚਨਾ ਗੇਮਿੰਗ ਤੇ ਕੰਚਨਾ ਦੇਖਦੇ ਸੀਗੇ ਜੀ, ਆਰਾਮ ਨਾਲ ਬਹਿ ਕੇ ਜੀ।
ਅੱਛਾ ਜੀ,
ਸਕੂਲ 'ਚ ਹੀ।
ਫੇਰ ਹੀ।
ਉਹ ਵੀ ਬਹੁਤ ਮਜ਼ਾ ਆਇਆ ਜੀ, ਸਾਰੇ ਬਹਿ ਕੇ ਹਨਾ ਇੱਕ ਲੈਬ ਤੇ ਹੀ ਹਨਾ ਪੂਰੀ, ਕਿਸੇ ਨੇ ਨਾ ਗੇਮ ਗੂਮ ਨਹੀਂ ਕੱਢਣੀ, ਨਾ ਕੰਪਿਊਟਰ ਚਲਾਇਆ, ਸਾਰਿਆਂ ਨੇ ਕੰਚਨਾ ਹੀ ਦੇਖੀ ਗਏ ਫਿਲਮ ਕੰਪਿਊਟਰ 'ਚ।
ਉਹ ਕੱਲ ਮੈਂ ਇਕੱਲੇ ਹੱਥ ਤੱਕ ਤੋੜਦਾ 53 50।
ਅੱਛਾ, ਇੱਧਰ ਜੌਂਖਾ ਬਾਈ ਜੀ ਵੀ ਆ ਚੁੱਕੇ ਨੇ ਆਪਣੇ।
ਇਹਨਾਂ ਨੇ ਕੱਲ ਜੀ ਹਾਫ ਸੈਂਚੁਰੀ ਤੋੜੀ ਹੈ, 53।
ਅੱਛਾ, ਹੁਣ ਤੁਸੀਂ ਮੁੰਡੇ ਪਲੇਅਰ ਜੁੜ ਚੁੱਕੇ ਹੋ ਹੈਂ? ਹੁਣ ਖੇਡਣ ਲੱਗੇ ਹੋ ਹੈਂ?
ਹਾਂਜੀ। ਹਾਂਜੀ, ਬੋਲ ਹੈਗੀ ਆ, ਬੋਲ ਹੈਗੀ ਆ।
ਇੱਧਰ ਪੜੰਚ, ਪੜੰਚ ਜੀ, ਪੜੰਚ।
ਉਹ ਆ ਗਿਆ ਦਾਦੂ ਉਹਦਾ। ਹਾਂਜੀ, ਆ ਗਏ ਜੀ ਅਸੀਂ ਵੀ ਬਹੁਤ।
ਗਾਇਸ, ਆ ਮੁੰਡਾ ਹੈਗਾ ਸਾਡਾ ਐਮਐਲਏ ਸਾਹਿਬ।
ਉਹ ਨਹੀਂ, ਗੋਪੀ ਐਮਐਲਏ। ਬਾਕੀ ਏਕਮ ਦੀ ਟੀਮ ਇੱਧਰ ਆ ਚੁੱਕੀ ਆ ਤੇ ਵਿਚਾਰਿਆਂ ਕੋਲੋਂ ਬੋਲ ਨਹੀਂ ਹੈਗੀ। ਚੱਲ ਏਕਮ, ਬੋਲ ਇਹਨਾਂ ਨੂੰ ਲਿਆ ਕੇ ਦੇ, ਮੋੜ ਦਿਓ ਫਿਰ ਮੈਨੂੰ ਬੋਲ ਜਾਂ ਉੱਪਰ ਪਈ ਆ ਜਾਂ ਚੱਕ ਲਓ।
ਅੱਜ ਗਾਇਸ, ਅੱਜ ਗਾਇਸ ਮੈਂ ਜੋਖਾ
ਬੋਲ ਹੈਗੀ ਆ ਜੀ, ਬੋਲ ਹੈਗੀ ਆ ਜੀ।
ਹੈਲੋ ਗਾਇਸ, ਮੈਂ ਹੀ ਬਹੁਤ ਵਧੀਆ ਖੇਡਦਾ ਉਰੇ ਸਾਰਿਆਂ ਨੂੰ।
ਕਰਨ ਜਾ ਰਿਹਾ।
ਬਾਕੀ ਇੱਧਰ ਵੀ ਆ ਚੁੱਕੇ ਨੇ ਕਰਨ ਹੋਣੀ, ਲਿਆਓ ਖਿਲਾਓ।
ਆਓ, ਮੈਂ ਕਿੱਥੇ ਬੰਨੀ ਆ? ਇੱਧਰ ਵੀ ਚਲਾ
ਆ ਹੁੰਦੀ ਆ ਜੀ ਜਾਰੀ।
ਉਹ ਪਰੇ ਹੋ ਜਾ, ਮੈਂ ਟਾਈਮ ਨੂੰ ਲੱਗੇ, ਟਾਈਮ ਨਹੀਂ ਲਾਉਂਦਾ।
ਜੀ ਆ ਚੁੱਕੀ ਆ ਹੁਣ ਬਾਲ ਤੇ ਤੁਹਾਨੂੰ ਪਤਾ ਲੱਗਣ ਲੱਗ ਜਾਣਾ।
ਪ੍ਰੈਸ਼ਰ
ਗਾਇਸ, ਇੱਧਰ ਲੈਬੋਰਟਰੀ ਆਪਣੀ ਤਿਆਰ ਹੋ ਚੁੱਕੀ ਆ ਤੇ ਸਾਰਾ ਸਮਾਨ ਹਜੇ ਤਾਂ ਰੱਖਿਆ ਨਹੀਂ ਹੈਗਾ। ਬਾਲ ਪੱਟੀ ਵੀ ਹੋ ਚੁੱਕੀ ਆ। ਇੱਧਰ ਗੇਟ ਲੱਗ ਚੁੱਕਿਆ, ਇੱਧਰ ਸ਼ੀਸ਼ੇ ਵਾਲਾ ਗੇਟ ਲੱਗ ਚੁੱਕਿਆ, ਸ਼ਟਰ ਲੱਗ ਚੁੱਕਿਆ ਤੇ ਵੱਡਾ ਡੈਡੀ ਲੱਗ ਚੁੱਕਿਆ। ਖਾਸੇ ਦਿਨਾਂ ਬਾਅਦ ਆਏ ਡੈਡੀ ਅੱਜ ਬਲੌਗ 'ਚ, ਕੀ ਕਾਰਨ ਸੀ, ਕੀ ਕਾਰਨ ਪੈ ਗਿਆ?
ਹਾਂ। ਹਾਂ। ਕੰਮ 'ਚ ਟਾਈਮ ਹੀ ਨਹੀਂ ਸੀ।
ਆ ਕੰਮ ਵੱਡੇ ਡੈਡੀ ਨੇ ਕਰਵਾਇਆ ਸਾਰਾ ਤੇ ਤਿਆਰ ਹੋ ਚੁੱਕਿਆ ਆਪਣੀ ਲੈਬੋਰਟਰੀ। ਬਸ ਹੁਣ ਸਮਾਨ ਰੱਖਣ ਤੋਂ ਹੀ ਰਹਿ ਗਿਆ। ਤੇ ਇੱਧਰ ਬਾਈ ਹੋਣਾ ਨੇ ਬਾਲ ਪੱਟੀ ਕੀਤੀ ਆ, ਹਨਾ ਬਾਈ ਜੀ? ਤੇ ਬਸ ਇੱਧਰੋਂ ਰਹਿ ਗਿਆ ਬਾਹਰੋਂ। ਬਾਈ ਬਾਹਰੋਂ ਵੀ ਕਰਨੀ ਆ? ਹਾਂਜੀ, ਬਾਹਰੋਂ ਵੀ ਕਰਨਗੇ ਬਾਈ। ਤੇ ਆ ਦੋ ਦਿਨਾਂ 'ਚ ਕੰਮ ਨਿਬੇੜਤਾ। ਹੁਣ ਬਾਹਰ ਰੌਣਕ ਫੁੱਲ ਲੱਗੀ ਹੋਈ ਆ। ਦੇਖੋ, ਬਾਹਰੋਂ ਵੀ ਦਿਖਾਉਣਾ ਮੈਂ ਤੁਹਾਨੂੰ। ਟੈਂਕੀ ਭਰੀ ਨਹੀਂ। ਇੱਧਰ ਵੱਡਾ ਗੇਟ ਲਵਾਤਾ। ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਕ੍ਰਿਕਟ ਦਾ ਮੈਚ ਏਕਮ ਹੁਣਾਂ ਦਾ। ਚੱਲੀਏ। ਆਹ ਦੇਖੋ ਜੀ, ਆਹ ਪਿੱਛੇ ਲੈਬੋਰਟਰੀ ਆਪਣੀ। ਹਾਂਜੀ ਗਾਇਸ, ਆਪਾਂ ਆ ਚੁੱਕੇ ਹਾਂ ਜੀ ਤੇ ਇੱਧਰ ਬੱਚੇ ਨੇ ਤਿਆਰ।
ਤੇ ਆਪਾਂ ਲਾਉਣ ਲੱਗੇ ਹੁਣ ਟਾਸ। ਗਾਇਸ,
ਨਹੀਂ, ਟੋਸ ਨਹੀਂ, ਤੁਸੀਂ ਕੈਪਟਨ ਕਿਹੜਾ ਤੇਰੀ ਟੀਮ ਦਾ? ਏਕਮ ਦੀ ਟੀਮ ਦਾ ਕਿਹੜਾ ਕੈਪਟਨ ਆਇਆ?
ਯੋ ਯੋ ਹਨੀ ਸਿੰਘ।
ਏਕਮ, ਇੱਕ ਕੈਪਟਨ ਦੋ ਮੇਰੇ ਮੂਹਰੇ ਆਇਓ ਔਰ ਰੋੜੀ ਚੱਕੋ ਇੱਕ। ਟੋਸ ਕਰਾਈਏ ਇਹਨਾਂ ਦੀ।
ਬਸ ਹੀ ਮੈਂ ਜੀ ਕਰ ਉਹ ਭਲਾ ਹਰਨ ਦਾ
ਆ ਨਿਕਲ, ਬਸ ਇੱਥੇ ਫੜ ਕੇ ਰੱਖਣਾ ਤੇ ਇਹ ਬਸ। ਆ ਦੇਖਿਓ ਮਾੜਾ ਸਾਹਮਣੇ ਆਓ ਮੇਰੇ, ਸਿੱਧਾ ਕਰ ਇੱਧਰ ਨੂੰ,
ਭਲਾ ਕੈਪਟਨ ਨੀਚੇ ਕਰ, ਸਿੱਧਾ ਕਰ।
ਨੀਚੇ ਕਰ ਥੋੜਾ ਜਿਹਾ, ਬਸ ਉਰੇ ਰੱਖੀ।
ਤੇ ਬਲੋ ਬੰਦ।
ਤੂੰ ਬਈ ਏਕਮ ਜਿੱਤ ਗਿਆ ਪਹਿਲ।
ਚੱਲ ਮੈਂ ਹਰਨ ਕਰਨੀ ਖੜ।
ਕਰੋਗੇ ਬੈਟਿੰਗ ਤੇ ਬੋਲਿੰਗ?
ਮੈਂ ਕਿਹਨਾਂ ਬੋਲੀ? Batting, batting.
ਮੈਂ
ਬੋਲਿੰਗ ਦੇਣਾ, ਬੈਟਿੰਗ ਦੇਣਾ।
ਏਕਮ ਜਿੱਤ ਚੁੱਕਿਆ ਟੌਸ ਤੇ ਏਕਮ ਦੀ ਹੈਗੀ ਆ ਬੈਟਿੰਗ।
ਲੈ ਨਹੀਂ, ਆੜੇ ਵੀ ਦੇਖ ਲਾ। ਉਹ ਮੈਂ ਕਿਹਨਾਂ ਬੋਲੀ ਆ?
ਆਪਣਾ ਇਹ ਸਾਂਝਾ, ਤੂੰ ਸਾਂਝਾ, ਤੂੰ ਇਹਨਾਂ ਵੱਲੀ ਬੈਟਿੰਗ ਕਰੇਗਾ, ਬੋਲਿੰਗ ਵੀ ਕਰੇਗਾ।
ਬਰੇ ਸਾਡੇ ਕੰਨੀ ਹਰਿਆਣਾ ਆ ਗਿਆ।
ਉਹ ਨਹੀਂ, ਸਾਡੇ ਵਾਲੀ ਹਰਨ ਗਾ ਕੇ ਬਸ।
ਪਰ ਯਾਰ ਇਹ ਤਿੰਨੇ ਜਾਣੇ ਪਰ ਕਿੰਨੇ ਘੈਂਟ ਘੈਂਟ ਹੋ ਗਏ।
ਯਾਰ ਤੁਸੀਂ ਯਾਰ ਮਾੜੇ ਹੋ ਯਾਰ, ਤੁਸੀਂ ਦੋਨੇ ਮਾੜੇ ਹੋ, ਮਾੜਾ ਤੂੰ।
ਫਿਰ ਤੁਸੀਂ ਕਿੰਨੇ ਕਿੰਨੇ ਘੰਟੇ ਘੰਟੇ
ਆ ਯਾਰ ਉਹ ਅਸੀਂ ਤਿੰਨੇ ਹੋਏ ਨੇ ਯਾਰ, ਅਸੀਂ ਤਿੰਨੇ ਹੋਏ ਨੇ। ਹਰ ਨੰਗ ਕਿੱਥੇ ਹੋਣਾ? ਉਹ ਅਸੀਂ ਤਿੰਨੇ ਹੋਏ ਨੇ, ਆਪਾਂ ਤਿੰਨੇ ਹੋਏ ਨੇ, ਉਹ ਤਿੰਨ ਹੋਏ ਨੇ, ਉਹ ਆ ਜੂਗਾ ਉਹਨਾਂ ਵਾਲਾ। ਅੰਨੇ ਆਪਣੀ ਤਾਂ ਵੀਡੀਓ ਚੱਲਦੀ, ਜੰਨੂ ਨੇ ਆਏ ਨਾ ਹਰਿਆਣੇ।
ਚਲੋ ਗਾਇਸ, ਇਹਨਾਂ ਦਾ ਹੁਣ ਦਿਖਾਉਂਦੇ ਆ ਮੈਚ, ਵਾਧੂ ਲੜਦੇ ਨੇ।
ਚਲੋ ਗਾਇਸ, ਅਸੀਂ ਖੇਲਣ ਲੱਗੇ ਮੈਚ, ਕੰਟਰੋਵਰਸੀ ਚੱਲ ਰਹੀ ਆ।
ਏਕਮ ਹੁਣ ਏਕਮ ਹੈ ਓਪਨਰ।
ਆਏ ਹੋਏ ਬਲੌਗਾਂ ਤੇ ਸੁਣ ਕੇ
ਆਏ ਹਾਏ, ਓਹੋ,
ਪਹਿਲੀ ਲੱਗੀ ਛੁੱਟ ਚੱਕੇ, ਪਹਿਲੀ ਉਹ ਲੱਗੀ ਸੀ ਉਰੇ।
ਐਜ ਨਾ ਲਵਾ।
ਰੋਕ ਕੇ ਖੇਡਣੀ ਪੈਣੀ ਆ ਪਹਿਲੀ।
ਆ ਬੋਲ ਆ ਓਏ, ਬੋਲ ਆ।
ਫੈਨ।
ਦੇਖਿਆ ਦੀਂਦਾ ਚੌਂਖਾ ਵੀ।
ਹਾਂ, ਦਿਖਦਾ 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 ਦਿਖਦਾ, ਉਹ ਜਾਂਦਾ ਰਨ ਅਪ ਤੇ।
ਬਸ ਬਸ ਜਾ। बल्लेबाज के छक्के छूटते हुए और बॉलर अपनी बॉल कराते हुए। हाँ, जोंखे की तीसरी बॉल, नो बॉल। वैसे डिप हो रही ਸੀ बॉल,
ਗਾਬ ਉਰੇ ਸੀ ਗਾਇਸ ਬੋਲ ਜੇ ਮੇਰੇ ਮੂੰਹ ਤੇ ਵੱਜਦੀ ਆ ਗਏ।
डिप ਹੋ ਰਹੀ ਸੀ, डिप ਹੋ ਰਹੀ ਸੀ बॉल। चलो कोई चक्कर नहीं मेरे ਵੀਰੇ हो।
ਇੱਕ ਅੱਧਾ ਛੱਕਾ ਲਾ ਕੇ ਦੇਖਦੇ ਆਪਾਂ, ਜੇ ਲੱਗਦਾ ਹਜੇ ਤਾਂ ਓਵਰ ਦੀ ਦੂਜੀ ਬਾਲ ਹੋਈ ਆ।
पावर हीटर, Power heater. हाँ, जोंके की चौथी बॉल और लेग स्पिन और फुल टॉस गेंद थी।
ਇਸ ਸ਼ਾਟ। Single.
Double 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 double. जोंखा बहुत ही अच्छा लेग स्पिनर होते हुए और कर्ण के छक्के छूटते हुए, बैट्समैन के छक्के भी छूट रहे हैं और कर्ण के छक्के भी छूट रहे हैं। बॉलिंग, बॉलिंग और बॉलिंग की बॉल और ball, dead ball, dead ball, dead ball, not run और शॉट।
No ball. No. Single.
और वो हमारी कुत्ते के पास,
ਸਿੱਧਾ ਉਹ ਛੋਟਾ ਰਸ ਹੈਗੀ ਆ।
वो भाई कुत्ते के पास
ਉਹ ਗਾਂ ਦੇ ਵਿੱਚ ਮੱਝ ਦੀ
और एक अमोनी खड़े है वो बॉल।
ਥੋੜਾ ਥੋੜਾ ਜ਼ੂਮ।
ਹਾਂਜੀ ਗਾਇਸ ਮਿੱਤਰੋ, ਅੱਜ ਆਪਾਂ ਬੂਟਿਆਂ ਨੂੰ ਲਾ ਰਹੇ ਹਾਂ ਪਾਣੀ। ਆਰੀਅਨ ਹੋਣੇ ਆ, ਆਰੀਅਨ ਮੇਰਾ ਲਾ ਰਿਹਾ, ਆਹ ਮੁੰਡਾ ਲਾ ਰਿਹਾ। ਕੀ ਇਹਦਾ ਨਾਂ ਯਾਰ?
ਕਰਨ।
ਕਰਨ। ਉਹ ਸਾਹਮਣੇ ਟੂਟੀ ਤੋਂ ਆ ਰਿਹਾ ਪਾਣੀ।
ਆਪਾਂ ਇੱਧਰ ਸਾਰੇ ਕਿਤੇ ਵੱਟ ਜੀ ਬਣਾ ਲਈ ਸੀਗੀ। ਮੈਂ ਕਿਹਾ ਪਾਣੀ ਇੱਧਰ ਸਰਕਲ ਜਿਹਾ ਹੋਈ ਜਾਊਗੀ।
ਅੱਛਾ।
ਆਹ ਦੇਖੋ, ਵੱਟ ਵੀ ਦਿਖਾਓ ਜੀ।
ਆਹ ਦੇਖੋ ਜੀ।
ਉਹ ਉੱਥੇ ਸਿਰੇ ਤੱਕ ਵੱਟ ਬਣਾਈ ਹੋਈ ਆਪਾਂ ਵੀ ਆਏ ਬਾਲਟੀਆਂ ਨਾਲ ਤਾਂ ਪਾਉਣ ਤੋਂ ਰਹੇ। ਹੁਣ ਆਪਾਂ ਵੀ ਵੱਟ ਨਾਲ ਜਾਈ ਜਾਊਗਾ ਸਾਰੇ ਬੂਟਿਆਂ 'ਚ ਪਾਣੀ।
ਆਈ ਫਲੂ ਦੇਖ ਲਓ, ਮੈਨੂੰ ਘਟ ਗਿਆ।
ਪਿਛਲੇ ਵਲੋਗ 'ਚ ਜ਼ਿਆਦਾ ਸੀ।
ਪਿਛਲੇ 'ਚ ਜ਼ਿਆਦਾ ਸੀ।
ਬਾਕੀ ਤੁਸੀਂ ਵੀ ਪਿੰਡਾਂ ਥਾਵਾਂ ਦੇ ਬੂਟੇ ਜ਼ਰੂਰ ਲਾਓ।
ਬੂਟਿਆਂ ਨੂੰ ਵੱਧ ਤੋਂ ਵੱਧ ਪਾਣੀ ਦਿਓ, ਜੋ ਕਿ ਹੁਣ ਆਪਣੇ ਪੰਜਾਬ ਦਾ ਤਾਪਮਾਨ 50 ਡਿਗਰੀ ਤੱਕ ਨਾ ਜਾਵੇ ਹੈ ਆਰੀਅਨ।
ਛੋਟਾ ਜਿਹਾ ਸਿਆਲ ਆਉਣ ਲੱਗ ਜਾਣਾ।
ਉਹ ਯਾਰ ਛਿੱਟਾ ਪੈ ਗਿਆ ਉੱਪਰ ਬ్రో।
ਕਰਨ ਇਹਨਾਂ ਨਾ ਯਾਰ ਉਹ ਕਰ।
ਉਰੋਂ ਮਾੜਾ ਜਿਹਾ ਆਰੀਅਨ ਉਹ ਕਰ, ਟੋਆ ਜਿਹਾ ਪਾ ਮਾੜਾ ਜਿਹਾ ਥੱਲੇ ਨੂੰ, ਇੱਧਰ ਨੂੰ ਡੁੰਗ ਜਿਹਾ ਪਾ, ਤਾਂ ਪਾਣੀ ਆਊਗਾ। ਉਰੇ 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 ਜੈਂਗੋ ਜੈਂਗੋ, ਹਾਂ ਉਰੇ ਉਰੇ।
ਇੱਕ ਦਾ
ਉਹ ਯਾਰ ਇਹਨਾਂ ਦੇ ਘਰੋਂ ਕਹੀਂ ਲਿਆ।
ਯਾਰ ਹਾਂ ਯਾਰ ਕਰਨ ਲਿਆ ਯਾਰ, ਇਹ ਤਾਂ
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਮੰਗਵਾ ਲਾ ਇਹ ਤੋਂ ਭੈੜੇ ਤੋਂ, ਭੈੜੇ
ਸਤਿ ਸ੍ਰੀ ਅਕਾਲ ਜੀ। ਹਾਂ,
ਸਤਿ ਸ਼੍ਰੀ ਅਕਾਲ।
ਜਾਂ ਇਹਨਾਂ ਦੇ ਘਰੋਂ ਕਹੀ ਲੈ ਕੇ ਆ।
ਕਿਹਨਾਂ ਦੇ?
ਉਹ ਕਰਨ ਯਾਰ ਇੰਨੇ ਦੱਬ ਕੇ ਨਾ ਪਾ ਯਾਰ, ਮੈਨੂੰ ਨਹਾਉਣਾ ਪੈਣਾ ਫਿਰ।
ਆਹ ਦੇਖੋ ਮੇਰੇ ਫਰੈਂਡ ਸੀ ਹੋਈ ਪਿੰਪਲ ਹੋਇਆ, ਪਿੰਪਲ ਹੋਈ ਪਿੰਪਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਬੂਟੇ ਨਾਲ ਲੱਗਿਆ ਜੀ।
ਬਸ ਕਰ, ਬੋਲੇ ਬੁੱਲਾਂ ਦੀ ਖਾ ਲਿਆ ਥੱਪੜੇ ਨੇ।
ਜਾਇਆ ਯਾਰ ਲੈ ਕੇ ਆ ਕਹੀ ਕਰਨ ਕੇ।
ਕਿਹਨਾਂ ਗਿਆ? ਜਾ ਜਾ ਨਾ ਕਰਨਾ ਆ ਜਾਣਾ ਆਦਾ ਪਿਆ ਘਰ ਤੇਰਾ।
ਘੈਂਟ ਲੱਗਦੇ ਨੇ ਨਾ।
ਹੈਂ
ਆ ਗਈ ਆ ਪਤਾ ਚੂਹੀ ਖੜੀ ਵਾ ਦਿਖਾਈ ਨੀਚੇ ਆ ਚੂਹੀ ਲੱਗੀ ਹੋਈ ਆ।
ਆ ਚੂਹੀ, ਉਹ ਚੂਹੀ ਦਿਖਾ, ਚੂਹੀ ਦਿਖਾ ਬਲੌਗ 'ਚ ਚੂਹੀ ਦਿਖਾ।
ਆ ਲੱਗਾ ਜੀ ਬਲਾਕ। ਉਹ ਜੀ ਦੇਖੋ ਸਾਡੀ ਚੂਹੀ ਆ ਗਈ। ਜਾਂ ਚੂਹੀ ਆ ਜੀ, ਆ ਫਿਰਦੀ ਆ ਜੀ।
ਹਾਂਜੀ ਆ ਉਰੇ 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 ਕਰਕੇ ਦਿਖਾ ਜੀ। ਆ ਮੀਤਾ ਜੀ, ਇਹਦੀ ਗਾਲ ਬਹੁਤ ਸੋਹਣੀ ਕੱਢਦਾ ਹੁੰਦਾ। ਮੀਤੇ ਕੱਢ ਕੇ ਦਿਖਾ। ਕੋਈ ਚੱਕਰ ਆ, ਬੜੇ ਤਾਂ ਹੁੰਦਾ ਕੋਈ ਚੱਕਰ ਤਾਂ।
ਜੇ ਯਾਰ ਆਪਾਂ ਛੋਟਿਆਂ ਨੂੰ ਸਿਖਾਵਾਂਗੇ ਤਾਂ ਹੀ ਬੜੇ ਸਿੱਖਣਗੇ।
ਲੱਖੀ ਚਾਚੇ ਨੇ ਅੱਜ ਬਲੌਗ 'ਚ ਗਾਲ ਕੱਢੀ, ਦੇਖ ਲਿਆ।
ਹੋਰ ਚਾਚਾ ਯਾਰ ਮੜੀ ਕਹੀ ਦੀ।
ਆਹ ਤੇ ਸ਼ਨੀ ਵੀ ਰਹਿ ਜਾਂਦਾ। ਆਹ ਦੇਖੋ, ਆਹ ਦੇ ਆਹ ਦੇ ਆਹ ਦੇ।
ਹਾਂਜੀ ਹਾਂਜੀ ਹਾਂਜੀ।
ਮੈਨੂੰ 2-3 ਦਿਨ ਹੋ ਗਏ ਬਹੁਤ ਛੇੜ ਰਿਹਾ, ਕਿਉਂ ਮੇਰੇ ਅੱਖਾਂ ਤੇ ਐਨਕ ਲੱਗੀ ਸੀ ਨਾ, ਆਈ ਫਲੂ ਹੋਇਆ ਇਹਦੀ, ਤਾਂ ਕਰਕੇ ਮੈਨੂੰ ਫੁਕਰਾ ਫੁਕਰਾ ਕਹਿੰਦੇ ਸੀਗੇ। ਚੱਲ ਹੁਣ ਨਹੀਂ ਕੋਈ ਕਹੂਗਾ, ਹੁਣ ਠੀਕ ਲੱਗਦੇ ਆ।
ਇੱਧਰ ਪਾਣੀ ਨਹੀਂ ਆਉਂਦਾ ਹੈਗਾ।
ਅੰਕਲ ਨੂੰ ਹਾਕਾ ਮਾਰੀ ਜਾਂਦਾ।
ਕੀ ਹੋ ਗਿਆ?
ਤੂੰ ਕਾਹਤੋਂ ਮਾਰੀ ਸੀ? ਤੂੰ ਕਾਹਤੋਂ ਹਾਕ ਮਾਰੀ ਸੀ?
ਮੇਰਾ ਕੁੱਟ ਖਾਣ ਨੂੰ ਜੀ ਕਰਦਾ।
ਮਲੰਗ ਆ ਰਹੀਆਂ ਤੂੰ ਵੀ। 3 ਮਿੰਟ ਦਾ ਵਲੋਗ ਉਂਝੋ ਰਿਕਾਰਡ ਕਰਦਾ।
ਏ ਯਾਰ ਜਾ ਕਹੀ ਲੈ ਕੇ ਆ।
ਆਰੀਅਨ ਬੰਦ ਕਰ ਦੇ।
ਆ ਦੂਰੀਆਂ ਨਾ ਦਾ।
ਹਾਂਜੀ ਗਾਇਸ, ਆਪਾਂ ਖੇਡ ਕੇ ਆ ਚੁੱਕੇ ਆ ਜੀ ਤੇ ਹੁਣ ਆਪਾਂ ਲੱਗੇ ਸੀਗੇ ਜੀ ਆਪਣੇ ਇਨਵਰਟਰ 'ਚ ਪਾਣੀ ਪਾਉਣ। ਦੇਖੋ ਜੀ ਡੈਡੀ ਪਾਉਣ ਲੱਗੇ ਨੇ ਜੀ ਮੱਗ 'ਚ, ਮੱਗ 'ਚ ਪਾਵਾਂਗੇ ਆਪਾਂ ਬੈਟਰੀ 'ਚ, ਹਨਾ ਜੀ। ਇੱਕ 'ਚ ਪਾ ਦਾ ਜੀ, ਇੱਕ ਮੋਹਰਾ ਰਹਿ ਗਿਆ। ਤੁਸੀਂ ਵੀ ਪਾਇਆ ਕਰੋ ਜੀ। ਪਾ ਦਈਏ ਹੁਣ ਪਾਣੀ, ਫਿਰ ਮਿਲਦੇ ਆ ਪਾਣੀ ਪਾ ਕੇ। ਹਾਂਜੀ ਗਾਇਸ, ਬਰੇ ਆਪਾਂ ਪਾ ਜੀ ਹੁਣ ਇਨਵਰਟਰ 'ਚ ਪਾਣੀ ਤੇ ਗਰਮੀ ਫੁੱਲ ਆ ਚੁੱਕੀ ਆ ਤੇ ਜਮਾਂ ਹੀ ਖਾਲੀ ਹੋਏ ਪਏ ਸੀਗੇ। ਉਹ ਜਿਹੜੀਆਂ ਸੂਈਆਂ ਜਿਹੀਆਂ ਨਹੀਂ ਹੁੰਦੀਆਂ ਪਾਣੀ ਪਾਏ ਤੋਂ ਉੱਪਰ ਹੋ ਜਾਂਦੀਆਂ ਨੇ, ਉਹ ਵੀ ਮਸਾਂ ਹੀ ਹੋਈਆਂ ਨੇ। ਬਾਕੀ ਬੱਦਲ ਹੋ ਚੁੱਕੇ ਨੇ, ਉਹ ਦੇਖੋ।
ਰੱਬ ਕਰੇ ਮੀਂਹ ਆ ਜਾਵੇ, ਕੋਈ ਤਾਰਾ ਨਹੀਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ। ਗਰਮੀ ਬਹੁਤ ਹੋਈ ਪਈ ਆ, ਆਪਾਂ ਤਾਂ ਪੈ ਗਏ ਹਾਂ ਕੋਠੇ ਤੇ, ਮਾੜੀ ਮੋਟੀ ਤਾਂ ਹਵਾ ਚੱਲਦੀ ਆ, ਥੱਲੇ ਤਾਂ ਭੋਰਾ ਨਹੀਂ ਸਾਹ ਹੁੰਦਾ। ਹੋਰ ਕੀ। ਹੁਣ ਡੈਡੀ ਆਏ ਸੀਗੇ, ਆਪਾਂ ਡੈਡੀ ਵਾਲੇ ਫੋਨ 'ਚ ਸ਼ੂਟ ਕਰ ਰਹੇ ਹਾਂ। ਆਪਣੇ ਵਾਲੇ ਦੀ ਹੋ ਗਈ ਆ ਬੈਟਰੀ ਡਾਊਨ। ਵਲੌਗ ਨੂੰ ਪੂਰਾ ਸਪੋਰਟ ਕਰਿਆ ਕਰੋ ਤੇ ਆਪਣੇ ਚੈਨਲ ਦੀ ਰੀਚ ਵੱਧ ਰਹੀ ਆ ਇੱਕ ਨੇ, ਤੁਸੀਂ ਅੱਗੇ ਵੀ ਸਪੋਰਟ ਕਰਿਆ ਕਰੋ, ਫੁੱਲ ਫੁੱਲ ਸਪੋਰਟ ਕਰੋ ਗਾਇਸ, ਫੁੱਲ ਸਪੋਰਟ। ਤੁਹਾਡੀ ਸਪੋਰਟ ਨਾਲ ਹੀ ਆਈ ਸਾਰਾ ਕੁਝ, ਜਿੱਥੋਂ ਤੱਕ ਹੁਣ ਤੱਕ ਆਏ ਆ ਜੀ, ਤੁਹਾਡੀ ਸਪੋਰਟ ਨਾਲ ਹੀ। ਬਸ ਇੱਕ ਨੇ ਸਪੋਰਟ ਬਣਾਈ ਰੱਖਿਓ, ਵਾਧੂ ਸਪੋਰਟ ਰੱਖਿਓ ਜੀ। ਆਹ ਦੇਖੋ, ਐਂ ਲੱਗਦਾ ਜਿਵੇਂ ਪਹਾੜ ਹੁੰਦੇ ਨੇ, ਪਹਾੜੀ ਇਲਾਕੇ 'ਚ ਤਾਂ ਯਾਰ ਨੀਂਦ ਆਉਂਦੀ। ਰੋਟੀ ਖਾ ਕੇ ਹੁਣ ਤਾਂ ਬਸ ਸੋਈਏ, ਫਿਰ ਸਵੇਰੇ ਫਿਰ ਸਕੂਲ ਜਾਣਾ। ਜਾਣਾ ਹੀ ਪੈਣਾ, ਜਾਣਾ ਹੀ ਪੈਣਾ ਮਿੱਤਰੋ, ਜਾਣਾ ਹੀ ਪੈਣਾ, ਜਾਣਾ ਹੀ ਪੈਣਾ, ਜਾਣਾ ਹੀ ਪੈਣਾ। ਦੇਖੋ ਗਾਇਸ, ਬੱਦਲ ਵੱਧ ਚੁੱਕਿਆ, ਸੰਭਾਵਨਾ ਹੋ ਚੁੱਕੀ ਆ ਮੀਂਹ ਦੀ ਫੁੱਲ ਹੁਣ ਫੁੱਲ। ਇਧਰੋਂ ਬੱਦਲ ਖਾਸਾ ਹੀ ਆ ਰਿਹਾ, ਬਾਕੀ ਹਨੇਰਾ ਵੀ ਹੋ ਰਿਹਾ। ਇੱਥੋਂ ਤਾਂ ਐਂ ਲੱਗਦਾ ਜਿਵੇਂ ਫ੍ਰੀ ਫਾਇਰ 'ਚ ਨਹੀਂ ਬਣਿਆ ਹੁੰਦਾ ਗਾ। ਜ਼ੂਮ ਦੇਖੋ ਬਾਕੀ ਤੁਸੀਂ, 10x ਦਾ ਜ਼ੂਮ ਹੈ ਇਹਦੇ 'ਚ ਬਾਬੇ, 10x ਦਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਨਾਲੇ। ਉਹ ਗਾਇਸ, ਇੱਕ ਤਾਂ ਜੀ ਇੱਥੇ ਸੁਸਰੀਆਂ ਬਹੁਤ ਨੇ ਸਾਡੇ ਪਿੰਡ 'ਚ, ਫੈਕਟਰੀਆਂ ਬਹੁਤ ਨੇ ਸਾਡੇ ਪਿੰਡ 'ਚ। ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਫੈਕਟਰੀਆਂ ਵਾਲੇ ਮੁਰਦੇਬਾਦ, ਮੁਰਦੇਬਾਦ ਜੀ, ਮੁਰਦੇਬਾਦ। ਆ ਬਸ ਸਾਡਾ ਇੰਨਾ ਕੁ ਪਿੰਡ ਆ, ਇੱਧਰੋਂ ਹੀ ਬਸ ਉਹ ਰੋਡ ਜਾਈਦਾ, ਉਹ ਰੋਡ ਤੋਂ ਉੱਧਰ ਖਤਮ ਹੋ ਜਾਂਦਾ। ਫਿਰ ਆ ਮੇਰੇ ਸਾਲੇ ਦੀਆਂ ਫੈਕਟਰੀਆਂ ਫੈਕਟਰੀਆਂ ਨੇ ਦੇਖੋ। ਹੋਰ ਕੀ ਗਾਇਸ, ਦੇਖੋ ਚਾਰੇ ਓਰ ਫੈਕਟਰੀ ਓ ਫੈਕਟਰੀ ਹੈ ਗਾਇਸ। ਗਾਇਸ, ਤੁਹਾਡੇ ਪਿੰਡ 'ਚ ਵੀ ਫੈਕਟਰੀਆਂ ਨੇ, ਤੁਸੀਂ ਵੀ ਪਰੇਸ਼ਾਨ ਹੋ ਸੁਸਰੀਆਂ ਤੋਂ? ਕੁਛ ਨਹੀਂ ਹੋ ਸਕਦਾ, ਅਸੀਂ ਵੀ ਪਰੇਸ਼ਾਨ ਹਾਂ, ਕੁਛ ਨਹੀਂ ਹੋ ਸਕਦਾ। ਆਪਾਂ ਇੱਕ ਭਾਈ ਭਾਈ ਹਾਂ, ਕੁਛ ਨਹੀਂ ਹੁੰਦਾ। ਸੁਸਰੀਆਂ ਹੀ ਨੇ, ਮੱਛਰ ਤਾਂ ਨਹੀਂ, ਮੱਛਰ ਨਹੀਂ ਹੈਗਾ, ਸੁਸਰੀਆਂ ਹੀ ਨੇ। ਚੱਲਦੇ ਹਾਂ ਫਿਰ ਹੁਣ ਥੱਲੇ। ਜੇ ਵਲੌਗ ਵਧੀਆ ਲੱਗਿਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਚੈਨਲ ਤੇ ਨਵੇਂ ਨੇ, ਉਹ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ, ਉਦੋਂ ਤੱਕ ਬਾਏ।